Media Info Dr. Simran Sidhu YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ ਕਾਲਮ ਦੀ। ਜ਼ਾਹਿਰ ਹੈ, ਜਦੋਂ ਕਾਲਮ ਦੀ ਗੱਲ ਕੀਤੀ ਹੈ ਤੇ ਪ੍ਰਿੰਟ ਹੋਣ ਵਾਲੇ ਮੈਗਜ਼ੀਨ ਦੀ ਗੱਲ ਹੋ ਸਕਦੀ ਹੈ ਜਾਂ ਅਖਬਾਰ ਦੀ ਗੱਲ ਹੋ ਸਕਦੀ ਹੈ। ਅਖਬਾਰ ਦੇ ਵਿੱਚ ਜਦੋਂ ਉਹਦੇ ਡਿਜ਼ਾਈਨ ਦੀ ਗੱਲ ਕਰਦੇ ਹਾਂ ਤੇ ਅੱਠ ਕਾਲਮਾਂ ਨਾਲ, ਜ਼ਿਆਦਾਤਰ ਅੱਠ ਕਾਲਮਾਂ ਨਾਲ ਅਖਬਾਰ ਜਿਹੜੀ ਹੈ ਛਪਦੀ ਹੈ, ਉਹਦਾ ਜਿਹੜਾ ਲੇਆਊਟ ਜਾਂ ਡਿਜ਼ਾਈਨ ਬਣਦਾ। ਪਰ ਕਾਲਮ, ਅਖਬਾਰ, ਕਿਸੇ ਖਾਸ ਅਖਬਾਰ ਦਾ ਕਾਲਮ ਕੀ ਹੁੰਦਾ? ਕਾਲਮ ਜਿਹੜਾ ਹੈ ਉਹ ਰਾਈਟ ਅਪ ਹੁੰਦਾ ਹੈ, ਜਿਹੜਾ ਕਾਲਮਨਿਸਟ ਲਿਖਦਾ ਹੈ, ਲਿਖਣ ਵਾਲੇ ਨੂੰ ਕਾਲਮਨਿਸਟ ਆਖਿਆ ਜਾਂਦਾ ਹੈ। ਕਾਲਮਨਿਸਟ ਤਜਰਬੇਕਾਰ, ਨਾਮਵਰ ਲਿਖਣ ਵਾਲਾ ਰਾਈਟਰ ਹੁੰਦਾ ਹੈ। ਉਹ ਜਰਨਲਿਸਟ ਵੀ ਹੋ ਸਕਦਾ ਹੈ ਤੇ ਉਹ ਰੂਟੀਨ 'ਚ ਕਿਸੇ ਸਬਜੈਕਟ ਦਾ ਮਾਹਿਰ ਹੋ ਸਕਦਾ ਹੈ ਤੇ ਉਹਨੂੰ ਅਸੀਂ ਕਾਲਮ ਨਵੀਸ ਕਹਿੰਦੇ ਹਾਂ। ਅਕਸਰ ਜੇ ਤੁਸੀਂ ਅਖਬਾਰ ਪੜ੍ਹੋਗੇ ਤੇ ਰੂਟੀਨ 'ਚ ਤੁਹਾਨੂੰ ਪਤਾ ਲੱਗੇਗਾ ਕਿ ਕੋਈ ਇੱਕ ਦਿਨ ਐਸਾ ਆਉਂਦਾ ਹੈ ਕਿ ਕਾਲਮ ਇੱਕ ਖਾਸ ਬੰਦੇ ਦਾ ਲਿਖਿਆ ਨਾਂ ਜ਼ਰੂਰ ਆਉਂਦਾ ਹੈ। ਕਹਿਣ ਤੋਂ ਭਾਵ ਇਹ ਕਿ ਕਾਲਮ ਦੇ ਕੁਝ ਇੱਕ ਫੀਚਰਸ ਨੇ, ਉਹ ਇਹ ਨੇ ਕਿ ਕਾਲਮ ਸਿਰਫ ਇੱਕ ਵਾਰ ਹੀ ਨਹੀਂ ਆਉਂਦਾ ਅਖਬਾਰ 'ਚ। ਕਾਲਮ ਰੈਕਰਿੰਗ ਹੁੰਦਾ। ਰੈਕਰਿੰਗ ਮਤਲਬ ਕਿ ਉਹ ਕੁਝ ਇੱਕ ਦਿਨਾਂ ਬਾਅਦ ਫਿਰ ਤੁਹਾਨੂੰ ਨਜ਼ਰ ਆਏਗਾ ਕਾਲਮ। ਹੁਣ ਜਿਹੜਾ ਨਜ਼ਰ ਆਏਗਾ ਕਾਲਮ ਮੈਂ ਆਖਿਆ ਹੈ, ਉਹ ਤੁਸੀਂ ਕਿਵੇਂ ਪਛਾਣੋਗੇ ਕਿ ਉਹ ਜਾਂ ਫੌਂਟ ਜਿਹੜਾ ਹੈ ਉਹਦਾ ਡਿਜ਼ਾਈਨ ਡਿਫਰੈਂਟ ਹੋਏਗਾ ਬਾਕੀਆਂ ਨਾਲੋਂ, ਜਿੱਥੋਂ ਤੁਹਾਨੂੰ ਪਛਾਣ ਹੋ ਜਾਏਗੀ। ਇੱਕ ਨਾਂ ਤੁਹਾਨੂੰ ਮਿਲੇਗਾ, ਕੋਈ ਲੋਗੋ ਵੀ ਲੱਗਾ ਹੋ ਸਕਦਾ ਹੈ ਜਾਂ ਉਹਦੀ ਆਊਟਲਾਈਨ ਕੀਤੀ ਹੋ ਸਕਦੀ ਹੈ। ਕਹਿਣ ਤੋਂ ਭਾਵ ਇਹ ਕਿ ਉਹਦੀ ਇੱਕ ਸਪੈਸ਼ਲ ਪਛਾਣ ਬਣਾਈ ਜਾਂਦੀ ਹੈ ਕਿ ਇਸ ਦਿਨ, ਇਸ ਵਾਰ, ਇਸ ਪੰਨੇ ਦੇ ਉੱਤੇ ਕਾਲਮ ਛਪ ਰਿਹਾ ਹੈ। ਔਰ ਕਾਲਮ ਜਿਹੜਾ ਕਾਲਮ ਨਵੀਸ ਆ, ਉਹ ਉਸ ਅਖਬਾਰ ਤੋਂ ਪਛਾਣਿਆ ਜਾਂਦਾ ਹੈ ਜਾਂ ਫਿਰ ਉਹ ਉਸ ਵਿਸ਼ੇ ਤੋਂ ਪਛਾਣਿਆ ਜਾਂਦਾ ਹੈ ਜਿਸ ਵਿਸ਼ੇ ਦਾ ਉਹ ਮਾਹਿਰ ਹੁੰਦਾ ਹੈ। ਮੈਂ ਦੱਸਿਆ ਕਿ ਇਹ ਰੈਕਰਿੰਗ ਹੁੰਦਾ ਹੈ, ਕਿ ਇਹ ਹੋ ਸਕਦਾ ਹੈ ਕਿ ਕਾਲਮ ਮਹੀਨੇ 'ਚ ਦੋ ਵਾਰ ਆ ਰਿਹਾ ਹੈ, ਤਿੰਨ ਵਾਰ ਆ ਰਿਹਾ ਹੈ, ਜਾਂ ਤੁਸੀਂ ਇਹ ਕਹਿ ਲਓ ਕਿ ਇੱਕ ਰੈਗੂਲੈਰਿਟੀ ਦੇ ਵਿੱਚ ਹੁੰਦਾ ਹੈ। ਰੈਗੂਲੈਰਿਟੀ ਦਾ ਕਹਿਣ ਤੋਂ ਭਾਵ ਇਹ ਹੈ, ਵੀਕਲੀ ਕਾਲਮ ਆ ਰਿਹਾ ਹੈ, ਮੰਥਲੀ ਕਾਲਮ ਆ ਰਿਹਾ ਹੈ, ਜਾਂ ਫਿਰ ਤੁਸੀਂ ਦੇਖੋਗੇ ਕਿ ਸਿਰਫ ਸ਼ਨਿੱਚਰਵਾਰ ਹੀ ਕਾਲਮ ਆਉਂਦਾ ਹੈ। ਬਹੁਤ ਸਾਰੇ ਅਖਬਾਰਾਂ ਦੇ ਵਿੱਚ ਤੁਹਾਨੂੰ ਕੁਝ ਇੱਕ ਨਾਂ ਐਸੇ ਮਿਲਣਗੇ, ਉਹ ਵੱਖ-ਵੱਖ ਵਿਸ਼ਿਆਂ ਨਾਲ ਜੁੜੇ ਹੁੰਦੇ ਆ, ਟਰੈਵਲ ਨਾਲ ਜੁੜਿਆ ਹੋ ਸਕਦਾ ਹੈ, ਉਹ ਫੂਡ ਹੈਬਿਟਸ ਨਾਲ, ਹੈਲਥ ਨਾਲ, ਸਪੋਰਟਸ ਨਾਲ ਜੁੜਿਆ ਹੋ ਸਕਦਾ ਹੈ। ਫਿਰ ਕਿਸੇ ਇੱਕ ਖਾਸ ਸਬਜੈਕਟ ਨੂੰ ਜਦੋਂ ਫੋਕਸ ਕਰਦਾ ਹੈ ਤੇ ਉਹਦੇ ਵਿੱਚ ਇਹ ਹੋ ਸਕਦਾ ਹੈ ਕਿ ਉਹ ਫਾਈਨੈਂਸ਼ੀਅਲ ਹੋਵੇ, ਉਹ ਫੋਕਸ ਕਰ ਰਿਹਾ ਹੈਗਾ ਹੈ ਕਿ ਪੋਲਿਟਿਕਸ, ਖਾਸ ਕਰਕੇ ਕਿਸੇ ਇੱਕ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ, ਕਿਸੇ ਇੱਕ ਸਟੇਟ ਦੇ ਨਾਲ ਜਾਂ ਕਿਸੇ ਇੱਕ ਖਿੱਤੇ ਨਾਲ ਜੁੜਿਆ ਹੈ, ਰੀਜਨਲ ਪਾਰਟੀ ਨਾਲ ਜੁੜਿਆ ਹੈ, ਕਿਸੇ ਭਾਸ਼ਾ ਨਾਲ ਜੁੜਿਆ ਹੈ, ਜਾਂ ਫਿਰ ਤੁਸੀਂ ਇਹ ਲੈ ਲਓ ਨਾਰਥ ਇੰਡੀਆ, ਸਾਊਥ ਇੰਡੀਆ, ਪੰਜਾਬ ਨਾਲ ਜੁੜਿਆ, ਹਰਿਆਣੇ ਨਾਲ ਜੁੜਿਆ, ਕਿਸੇ ਸਟੇਟ ਦੇ ਨਾਲ, ਕਿਸੇ ਵਿਸ਼ੇ ਕਾਨੂੰਨ ਦੇ ਨਾਲ ਜੁੜਿਆ ਹੋ ਸਕਦਾ ਹੈ। ਸੋ ਜਿਹੜਾ ਕਾਲਮ ਹੈ, ਉਹ ਹਮੇਸ਼ਾ ਹੀ ਸਬਜੈਕਟ ਫੋਕਸਡ ਲਿਖਿਆ ਜਾਂਦਾ ਹੈ। ਹੁਣ ਇੱਥੇ ਮੈਂ ਇਹ ਵੀ ਦੱਸ ਦਵਾਂ ਕਿ ਜਦੋਂ ਸਬਜੈਕਟ ਫੋਕਸ ਦੀ ਗੱਲ ਕਰਦੇ ਆ, ਕਈ ਵਾਰ ਜਿਹੜਾ ਸਬਜੈਕਟ ਆ ਉਹ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਉਸ ਵੇਲੇ ਦੀ ਚੱਲ ਰਹੀ ਖਬਰ ਜਿਹੜੀ ਹੈ, ਉਸ ਨੂੰ ਫੋਕਸ ਕਰਕੇ ਕਾਲਮ ਨਵੀਸ ਜਿਹੜਾ ਹੈ ਉਹ ਖਬਰ ਨੂੰ ਫੋਕਸ ਕਰਕੇ, ਉਸ ਵਿਸ਼ੇ ਨੂੰ ਫੋਕਸ ਕਰਕੇ ਉਹ ਕਾਲਮ ਨਵੀਸ ਉਹ ਕਾਲਮ ਲਿਖ ਰਿਹਾ ਹੈ। ਇੱਥੇ ਮੈਂ ਐਗਜ਼ਾਮਪਲ ਦਵਾਂਗੀ, ਫਾਰਮਰਸ ਪ੍ਰੋਟੈਸਟ। ਹੁਣ ਫਾਰਮਰਸ ਪ੍ਰੋਟੈਸਟ ਦੇ ਉੱਤੇ ਹੋ ਸਕਦਾ ਹੈ ਕਿ ਮਾਹਿਰ ਲਿਖ ਰਿਹਾ ਹੈ। ਬਹੁਤ ਸਾਰੇ ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰੋਫੈਸਰਸ ਨੇ, ਰਿਟਾਇਰਡ ਪ੍ਰੋਫੈਸਰਸ ਨੇ, ਮੈਂ ਕਿਸੇ ਖਾਸ ਇੱਕ ਦਾ ਨਾਂ ਨਹੀਂ ਲੈਣਾ ਚਾਹੁੰਦੀ ਇਸ ਕਰਕੇ, ਜਿਹੜੇ ਪੰਜਾਬੀ 'ਚ, ਇੰਗਲਿਸ਼ ਦੇ ਵਿੱਚ ਸਾਡੀਆਂ ਜਿਹੜੀਆਂ ਨਾਮਵਰ ਅਖਬਾਰਾਂ ਨੇ, ਉਹਨਾਂ ਦੇ ਵਿੱਚ ਕਾਲਮ ਲਿਖਦੇ ਆ, ਜਿਹੜਾ ਖੇਤੀਬਾੜੀ ਦੇ ਨਾਲ ਜੁੜਿਆ, ਉਸ ਨਾਲ ਸੰਬੰਧਿਤ ਕਾਲਮ ਹੈ। ਹੋ ਸਕਦਾ ਹੈ ਕਿ ਉਹ ਫਾਰਮਰ ਪ੍ਰੋਟੈਸਟ ਤੇ ਵੀ ਲਿਖਣ, ਵਿਸ਼ਾ ਐਗਰੀਕਲਚਰ ਨਾਲ ਜੁੜਿਆ, ਫਾਰਮਰ ਨਾਲ ਜੁੜਿਆ, ਪਰ ਉਸ ਵੇਲੇ ਫੋਕਸ ਕਾਹਤੇ ਹੋ ਰਿਹਾ? ਪ੍ਰੋਟੈਸਟ ਦੇ ਉੱਤੇ, ਜਿਹੜੇ ਕਿਸਾਨ ਮੋਰਚੇ ਲਾ ਰਹੇ ਨੇ ਜਾਂ ਕਿਸਾਨ ਜਿਹੜੇ ਆ ਕਿਤੇ ਵੀ ਕੋਈ ਰੈਲੀ ਕਰ ਰਹੇ ਆ, ਉਸ ਵਿਸ਼ੇ ਦੇ ਨਾਲ ਜੁੜਿਆ, ਉਸ ਮੁੱਦੇ ਨਾਲ ਜੁੜਿਆ ਕਾਲਮ ਹੋ ਸਕਦਾ ਹੈ। ਹੁਣ ਇੱਥੇ ਦੱਸਣਾ ਬੜਾ ਜ਼ਰੂਰੀ ਹੈ ਕਿ ਕਾਲਮ ਜਿਹੜਾ ਹੈ ਉਹ ਓਪੀਨੀਅਨ ਕ੍ਰੀਏਟ ਕਰਦਾ ਹੈ। ਉਹ ਕਿਤੇ ਨਾ ਕਿਤੇ ਇਹ ਤੁਹਾਡੀ ਇੱਕ ਲੋਕ ਮਤ, ਪਬਲਿਕ ਓਪੀਨੀਅਨ, ਇੱਕ ਮਤ, ਇੱਕ ਰਾਏ ਕ੍ਰੀਏਟ ਕਰ ਰਿਹਾ ਹੁੰਦਾ ਹੈ ਤੇ ਜਾਂ ਫਿਰ ਉਹ ਕਮੈਂਟਰੀ ਕਰ ਰਿਹਾ ਹੁੰਦਾ ਹੈ। ਜਦੋਂ ਅਸੀਂ ਕਮੈਂਟਰੀ ਦੀ ਗੱਲ ਕਰਦੇ ਹਾਂ ਤੇ ਮੈਂ ਜਿਵੇਂ ਬੋਲ ਰਹੀ ਹਾਂ ਤੇ ਮੈਂ ਜੇ ਕਿਸੇ ਖਾਸ ਵਿਸ਼ੇ ਤੇ ਬੋਲਣਾ ਸ਼ੁਰੂ ਕਰਾਂਗੀ ਤੇ ਸਲਾਂਟ ਹੋ ਸਕਦੀ ਹੈ, ਬਾਇਸਡ ਹੋ ਸਕਦਾ ਹੈ, ਮੈਂ ਕਿਸੇ ਪੱਖ ਦੀ ਗੱਲ ਕਰ ਰਹੀ ਹੋ ਸਕਦੀ ਹਾਂ। ਜਦੋਂ ਮੈਂ ਤੱਥ ਲੈ ਕੇ ਕਿਸੇ ਪੱਖ ਦੀ ਗੱਲ ਕਰਦੀ ਹਾਂ ਤੇ ਮੈਂ ਓਪੀਨੀਅਨੇਟਡ ਕਾਲਮ ਦੇ ਰਹੀ ਹਾਂ, ਮੈਂ ਇੱਕ ਲੋਕ ਮਤ ਬਣਾ ਰਹੀ ਹਾਂ। ਜਦੋਂ ਉਹ ਕਾਲਮ ਲਿਖਿਆ ਜਾਊਗਾ, ਪੜ੍ਹਿਆ ਜਾਊਗਾ ਤੇ ਇੱਕ ਰਾਏ ਹੈ ਜਿਹੜੀ ਪਾਠਕਾਂ ਦੇ ਮਨ ਦਿਮਾਗ ਦੇ ਵਿੱਚ ਜਿਹੜੀ ਹੈ ਉਹ ਉਪਜੇਗੀ, ਬਣੇਗੀ। ਇੱਥੇ ਮੈਂ ਇੱਕ ਹੋਰ ਐਗਜ਼ਾਮਪਲ ਦੇ ਦਵਾਂ ਕਿ ਫਾਰਮਰ ਪ੍ਰੋਟੈਸਟ ਜਿਹੜੇ ਸੀਗੇ, ਉਹਨਾਂ ਨੂੰ ਚੱਕਿਆ ਗਿਆ, ਧੱਕੇ ਦੇ ਨਾਲ ਉੱਥੋਂ ਉਠਵਾ ਦਿੱਤਾ ਗਿਆ, ਚੁਕਾ ਦਿੱਤੇ ਗਏ।
ਤੇ ਇਹ ਵੀ ਹੋ ਸਕਦਾ ਹੈ ਕਿ ਮੈਂ ਸਰਕਾਰ ਦੇ ਖਿਲਾਫ ਕਾਲਮ ਦੇ ਵਿੱਚ ਕਿਤੇ ਨਾ ਕਿਤੇ ਕਹਿ ਰਹੀ ਹਾਂ ਕਿ ਫਲਾਨੀ ਸਰਕਾਰ ਨੇ ਚੁਕਵਾ ਦਿੱਤੇ, ਫਲਾਨੀ ਨੇ ਇਹਨਾਂ ਨੂੰ ਸਪੋਰਟ ਕੀਤਾ, ਪੋਲੀਟੀਕਲ ਪਾਰਟੀ ਨੇ ਸਪੋਰਟ ਕੀਤਾ, ਫਲਾਨੀ ਪੋਲੀਟੀਕਲ ਪਾਰਟੀ ਜਿਹੜੀ ਪਾਵਰ 'ਚ ਸੀ, ਉਹਨੇ ਚੁਕਵਾ ਦਿੱਤੇ। ਦੂਸਰੇ ਪਾਸੇ ਵੀ ਹੋ ਸਕਦਾ ਹੈ ਕਿ ਇਹ ਕਾਲਮ ਇਸ ਤਰ੍ਹਾਂ ਲਿਖਿਆ ਜਾਵੇ ਕਿ ਇੱਕ ਹਿੰਡਰੈਂਸ ਸੀ, ਬਾਕੀ ਸਾਰੇ ਖਿੱਤਿਆਂ ਦੇ ਵਿੱਚ ਇੱਕ ਰੋਕ ਲੱਗਦੀ ਸੀ, ਬੈਰੀਅਰ ਬਣਦੀ ਸੀ, ਇਸ ਕਰਕੇ ਇਹਨਾਂ ਦੀ ਜਗ੍ਹਾ ਜਿਹੜੀ ਹੈ ਇਹਨਾਂ ਨੂੰ ਨਿਯਮਿਤ ਕਰ ਦਿੱਤੀ ਗਈ, ਤੈਅ ਕਰਤੀ ਗਈ ਕਿ ਇੱਥੇ ਹੁਣ ਪ੍ਰੋਟੈਸਟ ਹੋਵੇਗੀ। ਇਹ ਲਿਖਣ ਵਾਲੇ ਕਾਲਮ ਨਵੀਸ ਤੇ ਡਿਪੈਂਡ ਕਰਦਾ ਹੈ ਕਿ ਉਹ ਕਿਸ ਤਰ੍ਹਾਂ ਦੀ ਪੇਸ਼ਕਾਰੀ ਕਰ ਰਿਹਾ ਹੈ, ਕੀ ਲੋਕ ਮਤ ਬਣਾਉਣ ਦੀ ਉਹ ਕੋਸ਼ਿਸ਼ ਕਰ ਰਿਹਾ ਹੈ। ਤੇ ਸਭ ਤੋਂ ਜ਼ਰੂਰੀ ਜਿਹੜੀ ਮੈਂ ਗੱਲ ਕੀਤੀ ਹੈ ਕਿ ਕਾਲਮ ਨਵੀਸ ਜਿਹੜਾ ਉਹ ਮਾਹਿਰ ਹੁੰਦਾ ਹੈ ਤੇ ਉਸ ਦਾ ਨਾਂ ਆਉਂਦਾ ਹੈ। ਜ਼ਾਹਿਰ ਹੈ ਬਾਇਲਾਈਨਡ ਹੁੰਦੇ ਨੇ, ਨਾਂ ਉੱਤੇ ਸੁਰਖੀ ਤੋਂ ਬਾਅਦ ਕਾਲਮ ਨਵੀਸ ਦਾ ਨਾਂ ਆਉਂਦਾ ਹੈ ਤੇ ਕਿਤੇ ਨਾ ਕਿਤੇ ਅਖੀਰ ਤੇ ਜਾ ਕੇ ਲਿਖਿਆ ਹੁੰਦਾ ਹੈ, ਜਿਹੜਾ ਕਾਲਮ ਨਵੀਸ ਆ, ਇਹ ਜਿਹੜਾ ਉੱਤੇ ਨਾਂ ਲਿਖਿਆ ਹੈ, ਇਹ ਕਾਲਮ ਨਵੀਸ ਆ ਤੇ ਇਹਦੇ ਪਿਛੋਕੜ, ਇਹਦੀ ਜਿਹੜੀ ਮਹਾਰਤ ਆ, ਇਹ ਐਕਸਪਰਟ ਆ, ਇਹ ਇਸ ਵਿਸ਼ੇ ਦਾ ਐਕਸਪਰਟ ਆ। ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਇਸ ਵਿਸ਼ੇ ਦਾ ਐਕਸਪਰਟ ਆ, ਤੇ ਮੈਂ ਇੱਥੇ ਐਗਜ਼ਾਮਪਲਸ ਦੇ ਦਵਾਂ, ਸਾਡੇ ਬਹੁਤ ਸਾਰੇ ਕਾਲਮ ਨਵੀਸ ਹੈ, ਬਰਖਾ ਦੱਤ ਵੀ ਲਿਖਦੀ ਹੈ। ਤੁਸੀਂ ਹਿੰਦੁਸਤਾਨ ਟਾਈਮਜ਼ ਦੀ ਗੱਲ ਕਰਦੇ ਹੋ, ਖੁਸ਼ਵੰਤ ਸਿੰਘ ਦਾ ਨਾਂ ਨਹੀਂ ਭੁੱਲ ਸਕਦੇ। ਰਾਜਦੀਪ ਸਰਦੇਸਾਈ ਲਿਖ ਰਿਹਾ ਹੈ, ਬਹੁਤ ਸਾਰੇ ਕਾਲਮਸ ਲਿਖੇ ਜਾਂਦੇ ਨੇ। ਕਰਨ ਥਾਪੜ, ਇਹ ਸਾਰੇ ਬੜੇ ਜਾਣੇ ਪਛਾਣੇ ਨਾਂ ਨੇ ਪੱਤਰਕਾਰਤਾ ਦੇ, ਜਿਹੜੇ ਤੁਹਾਨੂੰ ਟੀਵੀ ਤੇ ਅਕਸਰ ਨਜ਼ਰ ਆਉਂਦੇ ਆ, ਸਕਰੀਨ ਤੇ ਨਜ਼ਰ ਆਉਂਦੇ ਨੇ, ਆਨਲਾਈਨ ਨਜ਼ਰ ਆਉਂਦੇ ਆ, ਪਰ ਇਹ ਅਖਬਾਰਾਂ ਦੇ ਵਿੱਚ ਆਪਣਾ ਕਾਲਮ ਲਿਖਦੇ ਨੇ। ਹੁਣ ਕਾਲਮ ਕਾਹਦੇ ਕਾਹਦੇ ਹੋ ਸਕਦੇ ਆ, ਕਿਹੜੇ ਕਿਹੜੇ ਵਿਸ਼ਿਆਂ ਤੇ ਕਾਲਮ, ਕਿਵੇਂ ਅਸੀਂ ਵੰਡ ਲੈਂਦੇ ਆ, ਕਿਹੜੀਆਂ ਵੰਨਗੀਆਂ ਨੇ ਕਾਲਮਸ ਦੀਆਂ, types of columns. Opinion columns, opinion column ਵਿਚਾਰਧਾਰਾ, ਉਹ ਕਾਲਮ ਜਿਹੜੇ ਸਾਡੀ ਵਿਚਾਰਧਾਰਾ ਬਣਾਉਂਦੇ ਨੇ ਜਾਂ ਸਾਨੂੰ ਕਿਸੇ ਪੱਖ ਵੱਲ ਸੋਚਣ ਤੇ ਮਜਬੂਰ ਕਰਦੇ ਨੇ। ਇਹ ਡੇਟੇ ਨਾਲ ਭਰਪੂਰ ਹੁੰਦੇ ਆ ਤੇ ਕਾਲਮ ਦੇ ਵਿੱਚ ਕਾਲਮ ਨਵੀਸ ਦੀ ਆਪਣੀ ਰਾਏ, ਆਪਣੇ ਹਾਵ ਭਾਵ, ਭਾਵਨਾਵਾਂ ਸ਼ਾਮਲ ਹੁੰਦੀਆਂ ਨੇ। ਐਡਵਾਈਸ, ਜਦੋਂ ਸਲਾਹ ਦਿੱਤੀ ਜਾ ਰਹੀ ਹੁੰਦੀ ਹੈ ਕਿ ਆਹ ਸਿਚੁਏਸ਼ਨ ਆਈ ਹੈ, ਤੇ ਗੱਲ ਕਰੀਏ ਕਰੋਨਾ ਦੀ, ਪੋਸਟ ਕਰੋਨਾ ਸਿਚੁਏਸ਼ਨ ਜਿਹੜੀ ਸੀ, ਕਿਵੇਂ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਹੈ, ਤੇ ਜਾਂ ਫਿਰ ਅੱਜ ਗੱਲ ਹੋ ਰਹੀ ਹੈ ਕਿ ਕਰੋਨਾ ਫਿਰ ਆ ਰਿਹਾ ਹੈ, ਤੇ ਐਡਵਾਈਜ਼ਰੀ ਜਾਰੀ ਹੁੰਦੀ ਹੈ ਤੇ ਉਸ ਐਡਵਾਈਜ਼ਰੀ ਦੇ ਵਿੱਚੋਂ ਕਾਲਮ ਲਿਖਿਆ ਜਾਂਦਾ ਹੈ। ਪੁਰਾਣਾ, ਅੱਜ ਦਾ, ਦੋਨਾਂ ਨੂੰ ਮਿਲਾ ਕੇ ਕੋਈ ਨਾ ਕੋਈ ਸਲਾਹ ਦਿੱਤੀ ਜਾਂਦੀ ਹੈ, ਉਹਨੂੰ ਕਹਿੰਦੇ ਆ ਐਡਵਾਈਸ ਕਾਲਮ।
ਹਿਊਮਰ ਕਾਲਮਸ। ਹਿਊਮਰ ਕਾਲਮਸ ਕਿਤੇ ਨਾ ਕਿਤੇ ਸਟਾਇਰ ਵੀ ਹੁੰਦਾ ਹੈ, ਉਸ ਦੇ ਵਿੱਚ ਲਾ ਕੇ ਵੀ ਗੱਲ ਕੀਤੀ ਜਾਂਦੀ ਹੈ, ਹਾਸੋਹੀਣੇ ਤਰੀਕੇ ਨਾਲ ਗੱਲ ਕਰਤੀ ਜਾਂਦੀ ਹੈ ਜਾਂ ਹਾਸੇ ਵਾਲੀ ਮਜ਼ਾਕੀਆ ਗੱਲ ਹੁੰਦੀ ਹੈ, ਉਹਨੂੰ ਅਸੀਂ ਹਿਊਮਰ ਕਾਲਮਸ ਕਹਿੰਦੇ ਹਾਂ। ਸਪੋਰਟਸ ਕਾਲਮ। ਸਪੋਰਟਸ ਕਾਲਮ ਅਖਬਾਰ ਦਾ ਇੱਕ ਤੁਸੀਂ ਕਹਿ ਲਓ ਕਿ ਜਿੰਦ ਜਾਨ ਹੁੰਦੇ ਆ, ਜਿਨ੍ਹਾਂ ਨੇ ਸਿਰਫ ਸਪੋਰਟਸ ਹੀ ਪੜ੍ਹਨੀਆਂ ਨੇ, ਸਪੋਰਟਸ ਬਾਰੇ ਹੀ ਜਾਣਕਾਰੀ ਲੈਣੀ ਹੈ। ਜਾਂ ਫਿਰ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਜ਼ਿੰਦਗੀ 'ਚ ਤਰੱਕੀ ਕਰਨੀ ਹੈ ਨਾ, ਤੇ ਸਵੇਰੇ ਉੱਠ ਕੇ ਅਖਬਾਰ ਹੱਥ 'ਚ ਫੜਦੇ ਹੋ ਤੇ ਪਹਿਲੋਂ ਸਪੋਰਟਸ ਪੇਜ ਪੜ੍ਹੋ, ਕਿਉਂਕਿ ਉਹਦੇ ਉੱਤੇ ਜਿੱਤ ਹਾਰ ਹੈ। ਜਿੱਤ ਹਾਰ ਬਿਲਕੁਲ ਕਲੀਅਰ ਹੋ ਜਾਂਦਾ ਹੈ ਕਿ ਤੁਸੀਂ ਕੋਈ ਕੰਮ ਕਰਦੇ ਹੋ, ਉਸ ਦੇ ਵਿੱਚ ਤੁਸੀਂ ਉਹ ਮੁਕੰਮਲ ਕਰਦੇ ਹੋ ਤੇ ਤੁਸੀਂ ਸਕਸੈਸਫੁਲ ਹੁੰਦੇ ਹੋ, ਜਿੱਤਦੇ ਹੋ। ਹਾਰ ਕਿਤੇ ਨਾ ਕਿਤੇ ਖੁੰਝ ਜਾਂਦੇ ਹੋ ਤੇ ਤੁਸੀਂ ਆਪਣੇ ਆਪ ਨੂੰ ਆਪਣੀਆਂ ਇਵੈਲੂਏਟ ਕਰਕੇ ਕਮੀਆਂ ਜਿਹੜੀਆਂ ਨੇ ਕੱਢ ਲੈਂਦੇ ਹੋ। ਸਪੋਰਟਸ ਕਾਲਮ ਜਿਹੜੇ ਹੈ, ਉਹ ਪੂਰਾ ਇੱਕ ਰਿਵਿਊ ਹੋ ਜਾਂਦਾ ਹੈ। ਉਹਦੇ ਵਿੱਚ ਕਿਸੇ ਪਰਸਨੈਲਿਟੀ ਦਾ ਹੋ ਸਕਦਾ ਹੈ, ਕਿਸੇ ਗੇਮ ਦਾ ਹੋ ਸਕਦਾ ਹੈ, ਕਿਸੇ ਕੰਟਰੀ ਦਾ ਹੋ ਸਕਦਾ ਹੈ, ਜਾਂ ਪੋਲਿਟਿਕਸ ਇਨ ਸਪੋਰਟਸ ਉਹਦੇ ਉੱਤੇ ਹੋ ਸਕਦਾ ਹੈ, ਇਕਨੋਮੀ ਆਫ ਸਪੋਰਟਸ ਇਹਦੇ ਉੱਤੇ ਹੋ ਸਕਦਾ ਹੈ। ਹਰ ਵਿਸ਼ਾ ਆਪਣੇ ਆਪ ਦੇ ਵਿੱਚ ਬਹੁਤ ਵਿਸ਼ਾਲ ਹੈ। ਅੱਗੇ ਗੱਲ ਕਰੀਏ ਫਾਈਨੈਂਸ਼ੀਅਲ ਕਾਲਮਸ। ਫਾਈਨੈਂਸ਼ੀਅਲ ਕਾਲਮਸ ਜਿਹੜੇ ਨੇ, ਉਹ ਸਾਡੀ ਰੋਜ਼ਮਰਾ ਜ਼ਿੰਦਗੀ ਤੋਂ ਲੈ ਕੇ ਹਰ ਤਰੀਕੇ ਦੇ ਨਾਲ ਅਸੀਂ ਜਿਹੜੀਆਂ ਆਰਥਿਕ ਸਥਿਤੀਆਂ ਨੇ, ਚਾਹੇ ਉਹ ਤੁਸੀਂ ਸਟੇਟ ਦੀਆਂ ਲੈ ਲਓ, ਚਾਹੇ ਉਹ ਤੁਸੀਂ ਕੰਟਰੀ ਦੀਆਂ, ਦੇਸ਼ ਦੀਆਂ ਲੈ ਲਓ, ਫਾਈਨੈਂਸ਼ੀਅਲ ਇਸ਼ੂਜ਼ ਲੈ ਲਓ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਡੀਆਂ ਜਿਹੜੀਆਂ ਡੀਲਸ ਜਾਂ ਟ੍ਰੀਟੀਜ਼ ਨੇ, ਉਹਨਾਂ ਨੂੰ ਲੈ ਲਓ, ਫਾਈਨੈਂਸ਼ੀਅਲ ਕਾਲਮਸ ਉਹਨਾਂ ਤੇ ਲਿਖੇ ਜਾਂਦੇ ਆ। ਇੱਥੇ ਯਾਦ ਰੱਖਿਓ ਕਿ ਅੱਜ ਕੱਲ੍ਹ ਅਖਬਾਰਾਂ ਦੇ ਵਿੱਚ ਕਾਫੀ ਫਾਈਨੈਂਸ਼ੀਅਲ ਕਾਲਮਸ ਆ ਰਹੇ ਨੇ, ਜਦੋਂ ਤੋਂ ਅਮਰੀਕਾ ਵਿੱਚ ਟਰੰਪ ਸਰਕਾਰ ਆਈ ਹੈ ਤੇ ਬਹੁਤ ਸਾਰੀਆਂ ਐਸੀਆਂ ਸਿਚੁਏਸ਼ਨਸ ਬਣੀਆਂ ਨੇ, ਬਹੁਤ ਜ਼ਿਆਦਾ ਫੋਕਸ ਜਿਹੜਾ ਉਹ ਫਾਈਨੈਂਸ਼ੀਅਲ ਮੈਟਰਸ ਦੇ ਉੱਤੇ ਦਿੱਤਾ ਜਾ ਰਿਹਾ ਹੈ, ਫਾਈਨੈਂਸ਼ੀਅਲ ਪਾਲਿਸੀਜ਼ ਦੇ ਉੱਤੇ ਦਿੱਤਾ ਜਾ ਰਿਹਾ ਹੈ, ਅੰਤਰਰਾਸ਼ਟਰੀ ਲੈਵਲ ਤੇ, ਰਾਸ਼ਟਰੀ ਲੈਵਲ ਤੇ, ਰੀਜਨਲ, ਰਾਜ ਪੱਧਰੀ ਕਹਿ ਲਓ ਤੁਸੀਂ, ਤੇ ਜਾਂ ਫਿਰ ਲੋਕਲ ਲੈਵਲ ਤੇ ਬਿਜ਼ਨਸ ਆ, ਉਹਦੇ ਉੱਤੇ ਕੋਈ ਕਾਲਮ ਆ ਰਿਹਾ। ਸੋ ਇਹ ਹੈ ਕਿ ਕਿੰਨੇ ਤਰ੍ਹਾਂ ਦੇ ਕਾਲਮ ਹੁੰਦੇ ਆ। ਮੈਂ ਇੱਕ ਵਾਰ ਫਟਾਫਟ ਦੁਹਰਾ ਦਵਾਂ। ਓਪੀਨੀਅਨ ਕਾਲਮਸ ਹੁੰਦੇ ਆ, ਐਡਵਾਈਸ ਕਾਲਮਸ ਹੁੰਦੇ ਆ, ਸਪੋਰਟਸ ਕਾਲਮ ਹੁੰਦੇ ਆ, ਹਿਊਮਰ ਕਾਲਮ ਹੁੰਦੇ ਆ, ਫਾਈਨੈਂਸ਼ੀਅਲ ਕਾਲਮ ਹੁੰਦੇ ਆ। ਔਰ ਇਹ ਪਰਸਨੈਲਿਟੀਜ਼ ਦੇ ਉੱਤੇ ਵੀ ਕਾਲਮ ਲਿਖਿਆ ਜਾਂਦਾ ਹੈ। ਉਹ ਪੋਲੀਟੀਕਲ ਪਾਰਟੀ ਦੀ ਹੋ ਸਕਦੀ ਹੈ, ਉਹ ਐਂਟਰਟੇਨਮੈਂਟ ਨਾਲ ਜੁੜੀ ਹੋ ਸਕਦੀ ਹੈ, ਉਹ ਹੈਲਥ ਨਾਲ ਜੁੜੀ ਹੋ ਸਕਦੀ ਹੈ, ਉਹ ਕਿਸੇ ਵੀ ਸਪੋਰਟਸ ਦੇ ਨਾਲ ਜੁੜੀ ਹੋ ਸਕਦੀ ਹੈ, ਜਾਂ ਫਿਰ ਤੁਸੀਂ ਇਹ ਕਹਿ ਲਓ ਫਿਲੈਂਥਰੋਪਿਸਟ ਹੋ ਸਕਦਾ ਹੈ, ਜਿਹੜਾ ਕਿ ਸਮਾਜ ਭਲਾਈ ਲਈ ਕੋਈ ਨਾ ਕੋਈ ਕੰਮ ਕਰ ਰਿਹਾ। ਸੋ ਕਾਲਮ ਅਖਬਾਰ ਦਾ ਅਨਿੱਖੜਵਾਂ ਅੰਗ ਹੈ।
ਇਸ ਜਿਹੜਾ ਕਾਲਮਨਿਸਟ, ਇਹ ਜਿਹੜਾ ਲੈਸਨ ਹੈ, ਇਹ ਤੁਸੀਂ ਸੁਣੋਗੇ ਇਸ ਉਮੀਦ ਦੇ ਨਾਲ ਕਿ ਤੁਸੀਂ ਕੁਝ ਨਵਾਂ ਸਿੱਖੋਗੇ, ਵੱਖਰਾ ਸਿੱਖੋਗੇ, ਔਰ ਕੈਸਾ ਲੱਗਾ, ਫੀਡਬੈਕ ਜ਼ਰੂਰ ਦਿਓ। ਧੰਨਵਾਦ।